Amritsar ਇੱਕ ਹੋਟਲ 'ਚ ਚੱਲਦੇ ਨਜਾਇਜ਼ ਸਪਾ ਸੈਂਟਰ 'ਚ ਪੁਲਿਸ ਦੀ ਵੱਡੀ ਰੇਡ। ਦੋ ਵਿਦੇਸ਼ੀ ਲੜਕੀਆਂ ਨੇ ਚੌਥੀ ਮੰਜ਼ਲ ਤੋਂ ਮਾਰੀ ਛਾਲ। ਇੱਕ ਲੜਕੀ ਦੀ ਰੀੜ੍ਹ ਦੀ ਟੁੱਟੀ ਹੱਡੀ, ਦੂਸਰੀ ਹੋਈ ਗੰਭੀਰ ਜ਼ਖਮੀ। ਪੁਲਿਸ ਨੇ ਗੁਰੂ ਨਾਨਕ ਦੇਵ ਹਸਪਤਾਲ ਕਰਵਾਇਆ ਦਾਖਲ। Amritsar ਵਿਖੇ ਸਪਾ ਸੈਂਟਰ ਦੀ ਆੜ ਵਿੱਚ ਦੇਹ ਵਪਾਰ ਦਾ ਨਜਾਇਜ਼ ਤੌਰ ਤੇ ਧੰਦਾ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਸੀ, ਜਿਸ ਉੱਪਰ ਪੁਲਿਸ ਵੱਲੋਂ ਰੇਡ ਮਾਰੀ ਗਈ ਅਤੇ ਡਰ ਤੋਂ ਦੋ ਵਿਦੇਸ਼ੀ ਕੁੜੀਆਂ ਨੇ ਕਮਰੇ 'ਚੋਂ ਛਲਾਂਗ ਮਾਰ ਦਿੱਤੀ। ਇਸ ਪੂਰੇ ਮਾਮਲੇ ਵਿੱਚ Amritsar ਪੁਲਿਸ ਨੇ ਹੋਟਲ ਦੇ ਇੱਕ ਕਰਮਚਾਰੀ ਅਤੇ ਤਿੰਨ ਵਿਦੇਸ਼ੀ ਲੜਕੀਆਂ ਨੂੰ ਹਿਰਾਸਤ 'ਚ ਲਿਆ ਹੈ। ਹੋਟਲ ਦੇ ਮਾਲਕ ਅਤੇ ਮੈਨੇਜਰ ਦੋਵੇਂ ਹੀ ਫਰਾਰ ਦੱਸੇ ਜਾ ਰਹੇ ਹਨ। Amritsar ਦੇ ਬੱਸ ਸਟੈਂਡ ਦੇ ਸਾਹਮਣੇ ਇੱਕ ਹੋਟਲ ਤੇ ਸਪਾ ਸੈਂਟਰ ਦੀ ਆੜ ਵਿੱਚ ਦੇਹ ਵਪਾਰ ਦਾ ਧੰਦਾ ਜ਼ੋਰਾਂ ਤੇ ਚੱਲ ਰਿਹਾ ਸੀ, ਜਿਸ ਨੂੰ ਲੈ ਕੇ Amritsar ਪੁਲਿਸ ਨੇ ਰੇਡ ਕੀਤੀ ਹੈ। ਜਦੋਂ ਪੁਲਿਸ ਵੱਲੋਂ ਰੇਡ ਕੀਤੀ ਗਈ ਤਾਂ ਪੂਰੇ ਹੋਟਲ ਦੀ ਚੈਕਿੰਗ ਕੀਤੀ ਗਈ। ਉਸੇ ਦੌਰਾਨ ਹੋਟਲ ਦੇ ਇੱਕ ਕਰਮਚਾਰੀ ਦੇ ਵੱਲੋਂ ਰੌਲਾ ਪਾ ਦਿੱਤਾ ਅਤੇ ਪੁਲਿਸ ਆ ਗਈ ਅਤੇ ਪੈਨਿਕ ਵਰਗਾ ਮਾਹੌਲ ਬਣਾ ਦਿੱਤਾ, ਜਿਸ ਕਰਕੇ ਦੋ ਥਾਈਂ ਕੁੜੀਆਂ ਨੇ ਛਲਾਂਗ ਮਾਰ ਦਿੱਤੀ, ਜਿਨ੍ਹਾਂ ਦਾ ਹਸਪਤਾਲ ਵਿੱਚ ਇਲਾਜ ਚੱਲ ਰਿਹਾ। ਡਿੱਗਣ ਨਾਲ ਇੱਕ ਲੜਕੀ ਦੀ ਰੀੜ੍ਹ ਦੀ ਹੱਡੀ ਵੀ ਟੁੱਟੀ ਦੱਸੀ ਜਾ ਰਹੀ ਹੈ, ਜਦਕਿ ਦੂਸਰੀ ਗੰਭੀਰ ਰੂਪ ਵਿੱਚ ਜ਼ਖਮੀ ਹੋਈ ਹੈ। ਦੋਵਾਂ ਨੂੰ ਗੁਰੂ ਨਾਨਕ ਦੇਵ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਦੋਵੇਂ ਕੁੜੀਆਂ ਹੋਟਲ ਦੀ ਚੌਥੀ ਮੰਜ਼ਿਲ ਤੇ ਬਣਿਆ ਸਪਾ ਸੈਂਟਰ ਵਿੱਚ ਕੰਮ ਕਰਦੀਆਂ ਸਨ। ਪੁਲਿਸ ਦੀ ਛਾਪੇਮਾਰੀ ਦੇਖ ਕੇ ਦੋਵਾਂ ਨੇ ਡਰਦੇ ਮਾਰੇ ਬਾਹਰ ਛਾਲ ਮਾਰ ਦਿੱਤੀ। ਦਰਅਸਲ ਮੰਗਲਵਾਰ ਰਾਤ ਨੂੰ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਬੱਸ ਸਟੈਂਡ ਦੇ ਕੋਲ ਇੱਕ ਹੋਟਲ ਰਾਇਲ ਸੈਂਟਰਲ ਦੀ ਚੌਥੀ ਮੰਜ਼ਿਲ ਤੇ ਸਪਾ ਸੈਂਟਰ ਦੀ ਆੜ ਵਿੱਚ ਦੇਹ ਵਪਾਰ ਦਾ ਨਾਜਾਇਜ਼ ਰੈਕਟ ਚੱਲ ਰਿਹਾ ਹੈ। ਪੁਲਿਸ ਟੀਮ ਰਾਤ ਕਰੀਬ 9 ਵਜੇ ਹੋਟਲ ਪਹੁੰਚੀ। ਪੁਲਿਸ ਟੀਮ ਨੂੰ ਦੇਖ ਕੇ ਦੋਵੇਂ ਵਿਦੇਸ਼ੀ ਲੜਕੀਆਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਉਹ ਬਚ ਨਾ ਸਕੀਆਂ ਤਾਂ ਉਹਨਾਂ ਨੇ ਚੌਥੀ ਮੰਜ਼ਿਲ ਤੋਂ ਛਾਲ ਮਾਰ ਦਿੱਤੀ। ਘਟਨਾ ਤੋਂ ਬਾਅਦ ਮੌਕੇ ਤੇ ਮੌਜੂਦ ਪੁਲਿਸ ਮੁਲਾਜ਼ਮਾਂ ਨੇ ਤੁਰੰਤ ਸੀਪੀ ਰਣਜੀਤ ਸਿੰਘ ਢਿੱਲੋਂ ਅਤੇ ਡੀਸੀਪੀ ਹਰਪ੍ਰੀਤ ਸਿੰਘ ਮੰਡੇਰ ਨੂੰ ਸੂਚਿਤ ਕੀਤਾ ਗਿਆ।
ਇਹ ਜੀ ਮੁਖਬਰ ਖਾਸ ਤੋਂ ਇਤਲਾਹ ਮਿਲੀ ਸੀ ਕਿ ਹੋਟਲ ਸ਼ੈਲਟਨ ਦੇ ਵਿੱਚ ਜਿਹੜਾ ਆ ਇਹਨਾਂ ਦਾ ਮੈਨੇਜਰ ਤੇ ਮਾਲਕ ਜਿਹੜਾ ਇਹ ਵਿਦੇਸ਼ੀ ਲੜਕੀਆਂ ਨੂੰ ਲਿਆ ਕੇ ਤੇ ਸਪਾਹ ਦੀ ਆੜ 'ਚ ਦੇਹ ਵਪਾਰ ਦਾ ਜਿਹੜਾ ਧੰਦਾ ਕਰਦੇ ਆ ਜੀ, ਜਿਸ ਤੇ ਜਿਹੜਾ ਮੁਕੱਦਮਾ number 105 under section 3, 4, 5 Immoral Traffic Act, 14 Foreign Act, ਥਾਣਾ ਏ ਡਿਵੀਜ਼ਨ ਜਿਹੜਾ ਦਰਜ ਰਜਿਸਟਰ ਕਰਾਉਣ ਵਾਸਤੇ ਭੇਜ ਕੇ ਜਿਹੜਾ ਇੱਥੇ ਮੌਕੇ ਤੇ ਆਏ ਸੀ। ਜੋ
ਸਰ, ਜਿਹੜੀਆਂ ਦੋ ਲੜਕੀਆਂ ਜ਼ਖਮੀ ਹੋਈਆਂ, ਉਹ ਕੀ ਹੈ ਮਾਮਲਾ ਜਿਹੜੀਆਂ ਛਾਲ
ਸਰ, ਕਹਿ ਰਹੇ ਜਿਹੜੇ ਛਾਲ ਮਾਰੀ ਕੁੜੀ ਦੇ ਮੁੰਡੇ ਨੇ, ਕੀ ਉਹ ਸਾਰਾ ਰੌਲਾ?
ਇਹਦੇ ਵਿੱਚ ਜਦੋਂ ਅਸੀਂ ਆਏ ਆ, ਇਹਦੇ ਵਿੱਚ ਇੱਕ ਮਿੰਟ ਸੁਣ ਲਓ ਜੀ।
ਇਹਦੇ ਵਿੱਚ ਜਦੋਂ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਹੋਟਲ ਦਾ ਜਿਹੜਾ ਮੈਨੇਜਰ ਸੀ ਉਹ ਤੇ ਇੱਥੋਂ ਖਿਸਕ ਗਿਆ, ਮਨੀਸ਼ ਕੁਮਾਰ। ਉਸ ਤੋਂ ਬਾਅਦ ਜਦੋਂ ਉੱਪਰ ਟੌਪ ਤੇ ਗਏ ਤੇ ਉਹਦੇ ਵਿੱਚ ਇੱਕ ਇਹਨਾਂ ਦਾ ਰਿਸੈਪਸ਼ਨਿਸਟ ਸੀ ਉੱਥੇ ਮੁੰਡਾ ਸਿਮਰਨ ਸਿੰਘ ਜੀ, ਉਹਨੇ ਰੌਲਾ ਪਾ ਕੇ ਜਿਹੜਾ ਵਾ ਉੱਥੇ ਜਿੰਨੇ ਵੀ ਸੀਗੇ ਮੌਜੂਦ ਉਹਨਾਂ ਨੂੰ ਉੱਥੋਂ ਭਜਾ ਦਿੱਤਾ ਤੇ ਪੈਨਿਕ ਕ੍ਰੀਏਟ ਕਰ ਦਿੱਤਾ। ਤੇ ਜੋ ਸਾਨੂੰ ਮੁੜ ਕੇ ਅਸੀਂ ਰਿਸਰਚ ਕਰ ਰਹੇ ਸੀ ਰੂਮ ਤੇ, ਸਾਨੂੰ ਉੱਥੋਂ ਪਤਾ ਲੱਗਾ ਵੀ ਛੱਤ ਤੋਂ ਕੋਈ ਹਿਲਜੁਲ ਹੋ ਰਹੀ ਹੈ।
ਸਰ, ਕਮਰੇ ਵਿੱਚ ਕਿੰਨੇ ਜਾਣੇ ਸੀ ਟੋਟਲ ਉਸ ਵਕਤ?
ਕਮਰੇ ਦੇ ਵਿੱਚ ਉਸ ਵੇਲੇ ਜੇ ਕੋਈ ਵੀ ਨਹੀਂ ਸੀ। ਉਹ ਸਾਰੇ ਛੱਤ ਤੇ ਇਹਨਾਂ ਨੇ ਜਿਹੜੇ ਆ ਥੱਲੇ ਰਿਸੈਪਸ਼ਨ ਤੇ ਮੁੰਡਾ ਸੀ ਸਿਮਰਨ, ਉਹ ਸੀਗਾ ਤੇ ਉਹਨੇ ਛੱਤ ਤੇ ਸਾਰਿਆਂ ਨੂੰ ਜਿਹੜਾ ਭਜਾ ਦਿੱਤਾ ਸੀ।
ਤਾਂ ਕਿੰਨੇ ਕਮਰੇ ਲਿੱਤੇ ਗਏ ਸੀ ਉਹਨਾਂ ਦੇ ਵੱਲੋਂ?
ਇਹ ਜੇ ਰਿਕਾਰਡ ਸਾਰਾ ਚੈੱਕ ਕਰ ਰਹੇ ਹਾਂ ਜੀ, ਅਜੇ ਰਿਕਾਰਡ ਦੇਖਾਂਗੇ ਇਹਨਾਂ ਦਾ।
ਤਾਂ ਸਰ, DVR check ਕੀਤਾ ਗਿਆ ਜੀ?
ਟੋਟਲ ਤਿੰਨ ਲੜਕੀਆਂ ਸੀ, ਪੰਜ ਲੜਕੀਆਂ ਛੱਤ ਤੇ ਗਈਆਂ ਨੇ, ਜਿਹ 'ਚ ਹਨੇਰਾ ਹੋਣ ਕਰਕੇ ਜਿਹੜਾ ਦੋ ਉੱਥੋਂ ਜਿਹੜੀਆਂ ਸਲਿੱਪ ਹੋ ਗਈਆਂ ਨੇ ਤੇ ਤਿੰਨ ਜਿਹੜੀਆਂ ਉਹ ਠੀਕ ਠਾਕ ਨੇ।
ਕਿੱਥੇ ਕਿੱਥੇ ਭੱਜ ਸਰ, ਕਿੱਥੇ ਭੱਜ ਗਈਆਂ?
ਲੜਕੀਆਂ ਵਿਦੇਸ਼ੀ ਨੇ ਜੀ।
ਰਸਤਾ
ਨਹੀਂ, ਕਸਟਡੀ 'ਚ ਨੇ। ਨਹੀਂ, ਲੜਕੀਆਂ ਕਸਟਡੀ 'ਚ ਨੇ ਜੀ ਤਿੰਨ।
ਅੱਛਾ।
ਜੀ।
ਕਿੱਥੋਂ ਦੀਆਂ ਰਹਿਣ ਵਾਲੀਆਂ?
ਤੇ ਵਿਦੇਸ਼ੀ ਨੇ ਜੀ, ਅਜੇ ਵੈਰੀਫਾਈ ਕਰ ਰਹੇ ਹਾਂ ਕਿਹੜੀ ਕੰਟਰੀ, ਪਾਸਪੋਰਟ ਅਜੇ ਕੁਝ ਸਾਨੂੰ ਮਿਲਿਆ ਨਹੀਂ ਹੈ।
ਜੇਕਰ ਅਸੀਂ ਗੱਲ ਕਰੀਏ, ਕੁੜੀਆਂ ਲੈ ਕੇ ਕਿੱਥੋਂ ਆਏ ਨੇ, ਕੌਣ ਇਹਨਾਂ ਦਾ?
ਸਾਰਾ ਤਫਤੀਸ਼ ਦਾ ਪਾਰਟ ਹੈ ਜੀ, ਸਾਰਾ ਤਫਤੀਸ਼ ਦਾ ਪਾਰਟ ਹੈ। ਇਹਨਾਂ ਨੂੰ ਗ੍ਰਿਫਤਾਰ ਕਰਾਂਗੇ, ਇਹਨਾਂ ਕੋਲ ਸਾਰੀ ਪੁੱਛਗਿੱਛ ਕੀਤੀ ਜਾਏਗੀ।
ਤੁਹਾਡੇ ਵੱਲੋਂ ਸਰ, ਤੁਹਾਡੇ ਵੱਲੋਂ DVR ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ?
ਸਾਰਾ ਅਸੀਂ ਕਰਾਂਗੇ ਜੀ, ਸਾਰਾ ਉਹਨੂੰ ਤਫਤੀਸ਼ ਦਾ ਪਾਰਟ ਹੈ ਜੀ ਸਰ।
ਜਿਹੜੇ ਮਿਲੇ ਆ ਲੜਕੀਆਂ ਤੋਂ ਕਿੱਥੋਂ?
ਸਾਰਾ ਤਫਤੀਸ਼ ਦਾ ਪਾਰਟ ਹੈ, ਅਜੇ ਸਾਨੂੰ ਉਸ ਬਾਰੇ ਕੁਝ ਨਹੀਂ ਪਤਾ। ਇੰਨਾ ਪਤਾ ਹੈ ਬਾਈ ਵਿਜ਼ਨ ਜਿਹੜਾ ਲੱਗ ਰਿਹਾ ਕਿ ਲੜਕੀਆਂ ਜਿਹੜੀਆਂ ਵਿਦੇਸ਼ੀ ਲੜਕੀਆਂ ਨੇ।
ਸਰ, ਲੜਕੇ ਦੀ ਕੀਤੀ ਗਈ ਹੈ ਜੀ?
ਅਜੇ ਜਿਹੜਾ ਰਿਸੈਪਸ਼ਨ ਤੇ ਇੱਕ ਲੜਕਾ ਆ ਉੱਪਰ ਵਾਲੀ ਤੇ ਜਿਹੜਾ ਸਿਮਰਨ ਸਿੰਘ, ਉਹ ਸਾਡੇ ਕੋਲ ਕਾਬੂ 'ਚ ਹੈ।
ਸਰ, ਇੱਥੋਂ ਲੜਕੇ ਨਿਕਲ ਕੇ ਗਏ ਦੋ ਤਿੰਨ, ਸਾਡੇ ਕੋਲ ਬਾਈਟਾਂ ਉਹਨਾਂ ਦੀਆਂ, ਉਹ ਕਹਿ ਰਹੇ ਕਿ ਨਾ ਪੁਲਿਸ ਨੇ ਸਾਨੂੰ ਕੁੱਟਿਆ ਮਾਰਿਆ, ਜਿਹੜਾ ਕਿ ਇੱਥੋਂ ਦੀ।
ਦੇਖੋ ਜੀ, ਇਹਦੇ ਬਾਰੇ ਸਾਨੂੰ ਤਾਂ ਨਹੀਂ, ਜਿਹੜਾ ਕੋਈ ਹੈਗਾ ਸਾਹਮਣੇ ਵਿਖਾ ਦਿਓ, ਜਿਹੜੀ ਇਹੋ ਜਿਹੀ ਗੱਲ ਹੈ, ਅਸੀਂ ਤਾਂ ਉੱਪਰ ਆਪਣੀ ਤਫਤੀਸ਼ ਦਾ ਪਾਰਟ ਕਰ ਰਹੇ ਹਾਂ।
ਤੁਸੀਂ ਮੰਨਦੇ ਹੋ ਕਿ ਬੱਸ ਸਟੈਂਡ ਏਰੀਆ ਦੇ ਵਿੱਚ ਬਹੁਤ ਥਾਵਾਂ ਤੇ ਜਿਹੜੇ ਹੋਟਲਾਂ ਵਾਲਿਆਂ ਦੇ ਵੱਲੋਂ ਗਲਤ ਕੰਮ ਜਿਹੜੇ ਨੇ ਇਸ ਤਰੀਕੇ?
ਦੇਖੋ, ਜਿੱਥੇ ਜਿੱਥੇ ਵੀ ਸਾਹਮਣੇ ਆ ਰਹੇ, ਉੱਥੇ ਉੱਥੇ ਜਿਹੜਾ ਗਲਤ ਕੰਮ ਕੋਈ ਕਰ ਰਿਹਾ, ਕਾਨੂੰਨ ਅਨੁਸਾਰ ਬਣਦੀ ਜਿਹੜੀ ਕਾਰਵਾਈ ਉਹਨਾਂ ਤੇ ਕੀਤੀ ਜਾ ਰਹੀ ਹੈ।
ਕੈਮਰੇ ਲਵਾਏ ਗਏ ਪੁਲਿਸ ਮੁਲਾਜ਼ਮਾਂ ਵੱਲੋਂ?
ਕਿਹੜੇ ਜੀ? ਮੈਂ ਤੇ ਦੇਖ ਲੈਣਾ ਇੱਥੇ।
ਉਹ ਸਾਹਮਣੇ ਸਰ ਕੈਮਰਾ ਲੱਗਾ ਜਿੱਥੋਂ ਲਵਾਇਆ ਗਿਆ।
ਚੈੱਕ ਕਰ ਲੈਂਦੇ ਜੀ, ਚੈੱਕ ਕਰ ਲੈਂਦੇ ਜੇ ਕੋਈ ਇਹੋ ਜਿਹਾ ਹੋਇਆ ਵਾ, ਸਾਰਾ ਕੁਝ ਸੀਜ਼ਰ ਕਰਾਂਗੇ, ਸਾਰੀ ਚੀਜ਼ ਸੀਜ਼ ਲਵਾਂ, ਕਬਜ਼ੇ 'ਚ ਲਵਾਂਗੇ।
ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਖੁਲਾਸਾ ਕੀਤਾ ਜਾਏਗਾ?
ਬਿਲਕੁਲ ਜੀ, ਸਾਰੀ ਹਾਇਰ ਆਫੀਸਰ ਵੱਲੋਂ ਜਾ ਕੇ ਸਾਰੀ ਇਹਦਾ ਜਿਹੜਾ ਕੰਪਲੀਟ ਇਹਦਾ ਜਿਹੜਾ ਪ੍ਰੈਸ ਜਿਹੜਾ ਤੁਹਾਨੂੰ ਦਿੱਤਾ ਜਾਏਗਾ, ਸਾਰਾ ਦੱਸਿਆ ਜਾਏਗਾ।
ਨੂੰ ਅਰੈਸਟ ਕਰਕੇ ਆਪਣੇ ਨਾਲ ਲੈ ਕੇ ਜਾ
ਅਜੇ ਸਾਡੇ ਕੋਲ ਇੱਕ ਲੜਕਾ ਜਿਹੜਾ ਉੱਪਰ ਰਿਸੈਪਸ਼ਨ ਤੇ ਸੀ ਤੇ ਤਿੰਨ ਜਿਹੜੀਆਂ ਵਿਦੇਸ਼ੀ ਲੜਕੀਆਂ ਨੇ ਉਹ ਨੇ ਜੀ ਸਾਡੇ ਕੋਲ, ਬਾਕੀ ਅਸੀਂ ਕਰ ਰਹੇ ਹਾਂ ਜੀ।
ਜਿਹੜੇ ਇਹਨਾਂ ਦੇ ਮੋਟਰਸਾਈਕਲ ਜਿਹੜੇ ਗੱਡੀਆਂ ਲੱਗੀਆਂ?
ਉਹ ਅਜੇ ਸਾਰਾ ਤਫਤੀਸ਼ ਦਾ ਪਾਰਟ ਹੈ, ਦੇਖਾਂਗੇ ਕਿਹੜੀਆਂ ਕਿਹੜੀਆਂ ਗੱਡੀਆਂ ਲਵਾਰਸ ਨੇ ਜਾਂ ਕਿਹਦੇ ਨਾਮ ਤੇ ਨੇ, ਅਜੇ ਤਫਤੀਸ਼ ਕਰ ਰਹੇ ਹਾਂ।
ਨਹੀਂ, ਉਹ ਲੈ ਕੇ ਜਾਓਗੇ ਤੁਸੀਂ?
ਬਿਲਕੁਲ ਜੀ, ਜਿਹੜੀ ਚੀਜ਼ ਸ਼ੱਕੀ ਹੋਏਗੀ, ਜਿਹੜੀ ਚੀਜ਼ ਸਾਨੂੰ ਪੁਲਿਸ ਨੂੰ ਇਸ ਕੇਸ ਨਾਲ ਲੋੜੀਂਦੀ ਹੋਏਗੀ, ਉਹ ਅਸੀਂ ਬਿਲਕੁਲ ਲੈ ਕੇ ਜਾਵਾਂਗੇ ਨਾਲ ਉਹਨੂੰ।
ਕੀਤਾ ਜਾਏਗਾ ਇਹਨਾਂ ਕੁੜੀਆਂ ਦੇ ਨਾਲ ਹੋਰ ਵੀ ਜਿਹੜੀਆਂ ਕੁੜੀਆਂ ਨੇ?
ਬਿਲਕੁਲ, ਸਾਰਾ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਸਾਰਾ ਕੰਪਲੀਟ ਕੀਤਾ ਜਾਏਗਾ। Thank you very much. ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਜੀ ਹਸਪੀਟਲ 'ਚ, ਠੀਕ ਨੇ, ਠੀਕ ਨੇ, ਟ੍ਰੀਟਮੈਂਟ ਚੱਲ ਰਿਹਾ।
ਕਿਹੜੇ ਹਸਪਤਾਲ ਦਾਖਲ ਹੈ ਜੀ ਇਹ?
ਕਿੰਨੀ ਦੇਰ ਤੋਂ ਚੱਲ ਰਿਹਾ ਸੀ ਇੱਥੇ?
ਇਹਦਾ ਅਜੇ ਸਾਰਾ ਪੁੱਛਗਿੱਛ ਕਰਾਂਗੇ, ਮੇਨ ਮੈਨੇਜਰ ਜਿਹੜਾ ਫਰਾਰ ਹੋ ਗਿਆ ਜੀ, ਗੁਰੂ ਨਾਨਕ ਹਸਪੀਟਲ ਦਾਖਲ ਨੇ ਜੀ।
ਠੀਕ ਹੈ ਜੀ।